ਪਿੱਛੇ ਜੇ ਕਹਿਣਾ ਨਹੀਂ ਚਾਹੀਦਾ, ਮਾਫੀ ਚਾਹੁੰਦੇ ਆ, ਗੁਰੂ ਗ੍ਰੰਥ ਸਾਹਿਬ ਜੀ ਦੇ ਪੰਜ ਸਰੂਪ ਅਗਨ ਭੇਟ ਹੋਏ ਆ, ਹੋਏ ਆ ਜੀ। ਆਪਣੇ ਫੇਰ ਇਹ ਗੱਲ ਕਹਿ ਦਿੰਦੇ ਆ ਵੀ ਤੂੰ ਇਹ ਕਹਿਣਾ, ਮੈਂ ਇੱਕ ਗੱਲ ਕਹਿਣਾ ਹੁੰਦਾ ਵੀ ਕਿੰਨੀਆਂ ਹੀ ਜਥੇਬੰਦੀਆਂ, ਕਿੰਨੀਆਂ ਹੀ ਸੰਪਰਦਾਵਾਂ, ਕਿੰਨੇ ਹੀ ਸਾਡੇ ਬਾਬੇ ਨੇ ਮਾਣਯੋਗ, ਕਿੰਨੇ ਹੀ ਸਾਡੇ ਸੰਤ ਨੇ, ਕਿੰਨੀਆਂ ਹੀ ਸਾਡੀਆਂ ਟਕਸਾਲਾਂ। ਤੁਸੀਂ ਇਹ ਦੇਖਿਆ ਵੀ ਭਾਈ ਸਾਹਿਬ ਗੜਗੱਜ ਹੋਣੀ ਹੈ ਜਿਹੜੇ ਆਪਣੇ ਜਥੇਦਾਰ ਅਕਾਲ ਤਖਤ ਸਾਹਿਬ ਦੇ ਸਤਿਕਾਰਯੋਗ, ਅਕਾਲ ਤਖਤ ਸਾਹਿਬ ਤੋਂ ਇਲਾਵਾ ਜਾਂ ਹੋਰ ਦੋ ਚਾਰ ਸੰਪਰਦਾਵਾਂ ਤੋਂ ਇਲਾਵਾ ਕੋਈ ਗੁਰੂ ਗ੍ਰੰਥ ਸਾਹਿਬ ਦੀ ਏਡੀ ਵੱਡੀ ਬੇਅਦਬੀ ਹੋਈ, ਕੋਈ ਸਾਹਮਣੇ ਆਇਆ ਜੀ? ਕੀ ਗੱਲ, ਪਿਓ ਸਿਰਫ ਉਹਨਾਂ ਦਾ ਹੀ ਹੈ? ਇਹ ਪਿਓ ਤਾਂ ਸਾਰਿਆਂ ਦਾ ਹੀ ਹੈ ਨਾ ਗੁਰੂ ਗ੍ਰੰਥ ਸਾਹਿਬ ਸਾਡੇ। ਵੈਸੇ ਤਾਂ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ, ਪਰ ਜੇ ਆਪਾਂ ਗੱਲ ਕਰੀਏ ਹਿੰਦੂ ਸਮਾਜ ਵੱਲੋਂ ਭਗਤ ਕਬੀਰ ਜੀ ਬੈਠੇ ਆ ਗੁਰੂ ਗ੍ਰੰਥ ਸਾਹਿਬ ਜੀ ਵਿੱਚ, ਮੁਸਲਮਾਨ ਸਮਾਜ ਵੱਲੋਂ ਭਗਤ ਫਰੀਦ ਜੀ ਬੈਠੇ ਆ। ਪਰ ਉੱਥੇ ਹੀ ਜਿੱਥੇ ਪਹੁੰਚੇ ਆ ਉੱਥੇ ਇਹਨਾਂ ਦਾ ਧੰਨਵਾਦ ਹੈ। ਤੇ ਇੱਕ ਨਮੋਸ਼ੀ ਇਹ ਹੈ ਵੀ ਸਾਡਾ ਐਡਾ ਵੱਡਾ ਪੰਥ ਹੈ, ਐਡੀ ਵੱਡੀ ਸਾਡੀ ਕੌਮ ਹੈ, ਸਾਡੇ ਘਰ ਪੰਜਾਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਖਿਲਾਫ ਕਾਨੂੰਨ ਸਖਤ ਬਣਨ, ਉਹਦੇ ਵਾਸਤੇ ਸਮਾਜ ਇਕੱਠਾ ਹੋਇਆ। ਪਰ ਮੈਂ ਕਹਿਣਾ ਨਹੀਂ ਚਾਹੁੰਦਾ ਸੀਗਾ, ਝੱਗਾ ਚੱਕਿਆ ਢਿੱਡ ਆਪਣਾ ਹੀ ਨੰਗਾ ਹੁੰਦਾ। ਤੁਸੀਂ ਨਿਗਾਹ ਮਾਰਿਓ ਵੀ ਆਪਣੇ ਵਾਲੇ ਨਾ ਹੈਣ ਵਿਰਲੇ ਨਹੀਂ ਘਣੇ।
ਆਪਣੇ ਵਾਲਿਆਂ ਨੂੰ ਕੀ ਹੋ ਗਿਆ ਜੀ? ਕੀ ਘਾਟ ਪੈ ਗਈ? ਕਿਉਂ ਨਹੀਂ ਪਹੁੰਚ ਰਹੇ?
ਤੇ ਵੀ ਜਿੰਨੀਆਂ ਕਿ ਸਾਡੇ ਕੋਲ ਸੰਪਰਦਾਵਾਂ ਜਾਂ ਜਿੰਨੀਆਂ ਸੰਪਰਦਾਵਾਂ ਦੇ ਮੁਖੀ ਹੈ, ਜਾ ਕੇ ਸਰਕਾਰਾਂ ਦੇ ਨਾਲ ਬੈਠਦੇ ਆ, ਚਾਹੇ ਉਹ ਮੋਦੀ ਸਾਹਿਬ ਦੇ ਨਾਲ ਮੀਟਿੰਗਾਂ ਕਰਦੇ ਆ, ਉੱਥੇ ਕਦੇ ਵੀ ਇਹ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਨੂੰ ਲੈ ਕੇ ਮੁੱਦਾ ਕਿਉਂ ਨਹੀਂ ਚੱਕਦੇ? ਕੀ ਇਹ ਮੋਰਚਾ ਜਾਂ ਕੀ ਇਹ ਦੂਜੇ ਲੋਕਾਂ ਨੂੰ ਜਾਂ ਆਪਣੇ ਆਪਣਿਆਂ ਨੂੰ ਇਹ ਲੱਗਦਾ ਵੀ ਇਹ ਕਿਤੇ ਕੋਈ ਜਥੇਦਾਰੀਆਂ ਤੇ ਪ੍ਰਧਾਨਗੀਆਂ, ਕਿਉਂ ਨਹੀਂ ਪਹੁੰਚਦੇ? ਇਹ ਨਹੀਂ ਹੋਣਾ ਚਾਹੀਦਾ ਸੀ ਵੀ ਸਾਰੇ ਮੋਹਰੀ ਆ ਜਿੰਨੇ ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਤੁਸੀਂ ਆਪ ਅੱਗੇ ਸਮਝਦਾਰੋਂ ਕਰ ਰਹੇ ਆ, ਆਪਦਾ ਕੰਮਕਾਰ ਚਲਾ ਰਹੇ ਆ, ਤੇ ਉਹ ਮੋਹਰੀਆਂ ਨੂੰ ਆਪ ਨਹੀਂ ਕਹਿਣਾ ਚਾਹੀਦਾ ਆ ਕੇ ਵੀ ਭਾਈ ਅਸੀਂ ਆ ਗਏ ਆ, ਗੁਰੂ ਗ੍ਰੰਥ ਸਾਹਿਬ ਸਾਡੇ ਸਾਰਿਆਂ ਦੇ ਪਿਓ ਆ ਤੇ ਸਾਡੇ ਪਿਓ ਦੀ ਬੇਅਦਬੀ ਤੇ ਜਿਹੜੇ ਕਾਨੂੰਨ ਬਣਾਉਣੇ ਆ ਉਹਨਾਂ ਤੇ ਅਸੀਂ ਨਾਲ ਆ, ਤੁਸੀਂ ਕਾਲ ਬਾਅਦ ਚ ਦਿਓਗੇ, ਅਸੀਂ ਪਹਿਲਾਂ ਹਾਜ਼ਰ ਆ। ਇਹ ਨਹੀਂ ਕਰਨਾ ਚਾਹੀਦਾ ਸੀ। ਕਾਨੂੰਨ ਇਹਨਾਂ ਨੇ ਬਣਾਉਣਾ ਬਣਾਉਣਾ ਇਲੈਕਸ਼ਨਾਂ ਦੇ ਲਾਗੇ ਜਾ ਕੇ ਹੈ, ਕਿਉਂਕਿ ਸਾਡੀ ਸੰਗਤ ਹੈ, ਜਿਹੜੇ ਸਾਡੇ ਲੋਕ ਹੈ, ਇਹ ਵਰਗਲਾਏ ਜਾ ਸਕਦੇ ਆ।
ਵੋਟਾਂ ਲਈ ਇਹਨਾਂ ਨੇ ਖੇਡ ਰਚਣੀ ਆ, ਸਿਆਸਤ ਰਚਣੀ ਆ।
ਸਿਆਸਤ ਰਚਤੀ ਬਾਬਾ ਜੀ, ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਪਿਆ, ਸਿਆਸਤ ਰਚਤੀ ਹੈ ਇਹਨਾਂ ਨੇ। ਇਹ ਮੁੱਦਾ ਸਾਡੇ ਪੰਜਾਬ ਦਾ ਅੱਜ ਦੇ ਟਾਈਮ ਦੇ ਵਿੱਚ, ਸਮਝਦੇ ਹੋ, ਇਹ ਦੋਸ਼ ਸਾਡੇ ਆਪਦੇ ਹੈ। ਤੇ ਜੇ ਮੇਰੇ ਵਰਗਾ ਕੋਈ ਆ ਕੇ ਗੱਲ ਕਰਦਾ ਤੇ ਅੱਗੋਂ ਪਤਾ ਕੀ ਕਹਿੰਦੇ ਆ? ਫੇਮ ਭਾਲਦਾ, TRP ਭਾਲਦਾ।
ਸਮਾਣਾ ਵਿਖੇ ਜੋ ਬੇਅਦਬੀਆਂ ਨੂੰ ਲੈ ਕੇ ਮੋਰਚਾ ਲੱਗਿਆ ਵਾ, ਭਾਈ ਗੁਰਜੀਤ ਸਿੰਘ ਜੀ ਟਾਵਰ ਤੇ ਬੈਠੇ ਨੇ। ਅੱਜ ਉਹਨਾਂ ਨੂੰ 1 ਸਾਲ ਪੂਰਾ ਹੋ ਗਿਆ, ਵੱਡੇ ਇਕੱਠ ਕੀਤੇ ਗਏ ਸੀ। ਸੋ ਹਰਕੀਰਤ ਜੀ ਵੀ ਪਹੁੰਚੇ ਨੇ, ਗੱਲ ਕਰਦੇ ਹਾਂ। ਹਰਕੀਰਤ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ ਕਰਦੇ ਹਾਂ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ, ਚੜ੍ਹਦੀ ਕਲਾ ਜੀ।
ਕਿਰਪਾ ਜੀ, ਕਿਰਪਾ ਜੀ, ਤੁਸੀਂ
ਜੀ, ਬਹੁਤ ਧੰਨਵਾਦ ਤੁਹਾਡਾ ਇੱਥੇ ਪਹੁੰਚਣ ਤੇ, ਕਿਉਂਕਿ ਮੈਂ ਇੱਕੋ ਗੱਲ ਬਾਰ-ਬਾਰ ਕਹਿਣਾ ਹੁੰਦਾ ਵੀ ਥਲੀ ਸਾਹਿਬ ਉਹਨਾਂ ਦਾ ਵੀ ਬਹੁਤ ਧੰਨਵਾਦ, ਤੁਹਾਡਾ ਬਹੁਤ ਧੰਨਵਾਦ, ਸਾਰਾ ਮੀਡੀਆ ਚਲੋ ਜਿਹੜਾ ਵੀ ਇੱਥੇ ਪਹੁੰਚਦਾ ਹਰ ਵਾਰੀ, ਪਰ ਸ਼ੁਰੂ ਤੋਂ ਲੈ ਕੇ ਅੱਜ ਤੱਕ ਤੁਹਾਡੀ ਜਿਹੜੀ Punjabi lok channel ਦੀ ਭੂਮਿਕਾ ਰਹੀ ਆ, ਇਹ ਅਸੀਂ ਸਦਾ ਯਾਦ ਰੱਖਾਂਗੇ, ਸੰਗਤ ਸਦਾ ਯਾਦ ਰੱਖੂਗੀ। ਤੁਸੀਂ ਜਿਵੇਂ ਆਪਾਂ ਕਹਿ ਦਿੰਦੇ ਨਾ ਵੀ ਬੀੜਾ ਚੁੱਕ ਲਿਆ ਜਾਂ ਠੇਕਾ ਹੀ ਲੈ ਲਿਆ, ਵੀ ਤੁਸੀਂ ਇੱਥੇ ਭਾਈ ਗੁਰਜੀਤ ਸਿੰਘ ਫੌਜੀ ਦੇ ਨਾਲ ਡਟਣਾ ਹੀ ਡਟਣਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਜੇ ਕਾਨੂੰਨ ਬਣਾ ਰਹੇ ਆ, ਤੇ ਤੁਸੀਂ ਭਾਈ ਸਾਹਿਬ ਆਪਦਾ ਫਰਜ਼ ਸਮਝ ਕੇ ਇੱਕ ਤੁਸੀਂ ਇਹ ਨਹੀਂ ਸੋਚਿਆ ਵੀ ਸਰਕਾਰ ਜਾਂ ਪ੍ਰਸ਼ਾਸਨ ਸਾਡਾ ਚੈਨਲ ਬੰਦ ਕਰ ਦੂ। ਇਹ ਬਹੁਤ ਵੱਡੀ ਗੱਲ ਹੈ। ਥਲੀ ਭਾਜੀ ਨੂੰ ਵੀ ਮੇਰੇ ਵੱਲੋਂ ਫਤਿਹ ਆ ਵੀ ਤੁਹਾਡਾ ਬਹੁਤ ਧੰਨਵਾਦ ਹੈ ਜੀ।
ਕਿਸ ਤਰ੍ਹਾਂ ਦੇਖਦੇ ਹੋ ਜੀ ਮਸਲੇ ਨੂੰ? ਇੱਕ ਸਾਲ ਪੂਰਾ ਹੋ ਗਿਆ ਪਰ ਸਿੰਘ ਹਾਲੇ ਵੀ ਟਾਵਰ ਤੇ ਹੈ।
ਦੇਖੋ ਭਾਈ ਸਾਹਿਬ, ਇਹ ਹਮੇਸ਼ਾ ਨਾ ਤੁਸੀਂ ਇੱਕ ਗੱਲ ਯਾਦ ਰੱਖਿਓ, ਮੈਂ ਸਟੇਜ ਤੇ ਬੈਠਾ ਵੀ ਨਾ ਸੁਣੀ ਜਾਂਦਾ ਸੀਗਾ। ਅਕਸਰ ਮੈਂ ਇੱਕ ਗੱਲ ਕਹਿਣਾ ਹੁੰਦਾ ਵੀਰੇ ਵੀ ਜਦੋਂ ਕਿਤੇ ਇਸ ਹੱਕ ਵਾਸਤੇ ਜਾਂ ਸੱਚ ਵਾਸਤੇ ਜਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਸਤੇ ਨਿੱਤਰਨਾ ਪੈਂਦਾ ਨਾ, ਉਦੋਂ ਬਹੁਤਾ ਘੱਟ ਤੇ ਇਨਸਾਫ ਵਾਸਤੇ ਬਹੁਤੇ ਘੱਟ ਲੋਕ ਤੇ ਇਨਸਾਫ ਵਾਸਤੇ ਬਹੁਤਾ ਸਮਾਂ ਲੱਗ ਜਾਂਦਾ। ਉਹਦੇ ਵਿੱਚ ਕੀ ਹੈ, ਤੁਸੀਂ ਇਹ ਦੇਖੋ ਵੀ ਹੁਣ ਆ ਪਿੱਛੇ ਜੇ ਕਹਿਣਾ ਨਹੀਂ ਚਾਹੀਦਾ, ਮਾਫੀ ਚਾਹੁੰਦੇ ਆ, ਗੁਰੂ ਗ੍ਰੰਥ ਸਾਹਿਬ ਜੀ ਦੇ ਪੰਜ ਸਰੂਪ ਅਗਨ ਭੇਟ ਹੋਏ ਆ, ਹੋਏ ਆ ਜੀ। ਆਪਣੇ ਫੇਰ ਇਹ ਗੱਲ ਕਹਿ ਦਿੰਦੇ ਆ ਵੀ ਤੂੰ ਇਹ ਕਹਿਣਾ, ਮੈਂ ਇੱਕ ਗੱਲ ਕਹਿਣਾ ਹੁੰਦਾ ਵੀ ਕਿੰਨੀਆਂ ਹੀ ਜਥੇਬੰਦੀਆਂ, ਕਿੰਨੀਆਂ ਹੀ ਸੰਪਰਦਾਵਾਂ, ਕਿੰਨੇ ਹੀ ਸਾਡੇ ਬਾਬੇ ਨੇ ਮਾਣਯੋਗ, ਕਿੰਨੇ ਹੀ ਸਾਡੇ ਸੰਤ ਨੇ, ਕਿੰਨੀਆਂ ਹੀ ਸਾਡੀਆਂ ਟਕਸਾਲਾਂ। ਤੁਸੀਂ ਇਹ ਦੇਖਿਆ ਵੀ ਭਾਈ ਸਾਹਿਬ ਗੜਗੱਜ ਹੋਣੀ ਹੈ ਜਿਹੜੇ ਆਪਣੇ ਜਥੇਦਾਰ ਅਕਾਲ ਤਖਤ ਸਾਹਿਬ ਦੇ ਸਤਿਕਾਰਯੋਗ, ਅਕਾਲ ਤਖਤ ਸਾਹਿਬ ਤੋਂ ਇਲਾਵਾ ਜਾਂ ਹੋਰ ਦੋ ਚਾਰ ਸੰਪਰਦਾਵਾਂ ਤੋਂ ਇਲਾਵਾ ਕੋਈ ਗੁਰੂ ਗ੍ਰੰਥ ਸਾਹਿਬ ਦੀ ਏਡੀ ਵੱਡੀ ਬੇਅਦਬੀ ਹੋਈ, ਕੋਈ ਸਾਹਮਣੇ ਆਇਆ ਜੀ? ਬਹੁਤ ਘੱਟ ਲੋਕ ਸਾਹਮਣੇ ਆਏ ਆ। ਕੀ ਗੱਲ, ਪਿਓ ਸਿਰਫ ਉਹਨਾਂ ਦਾ ਹੀ ਹੈ? ਇਹ ਪਿਓ ਤਾਂ ਸਾਰਿਆਂ ਦਾ ਹੀ ਹੈ ਨਾ ਗੁਰੂ ਗ੍ਰੰਥ ਸਾਹਿਬ ਸਾਡੇ। ਹੁਣ ਅੱਜ ਜਿਹੜੇ ਆ ਇੱਥੇ ਸਾਰੇ ਲੋਕ ਪਹੁੰਚੇ ਆ, ਚਾਹੇ ਉਹ ਮੁਸਲਮਾਨ ਭਾਈਚਾਰੇ ਚੋਂ ਪਹੁੰਚੇ ਆ, ਚਾਹੇ ਉਹ ਹਿੰਦੂ ਭਾਈਚਾਰੇ ਚੋਂ ਬੈਠੇ ਪਹੁੰਚੇ ਆ। ਮੈਂ ਇੱਕ ਗੱਲ ਕਹਿਣਾ ਹੁੰਦਾ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹਿੰਦੂ ਧਰਮ ਵੱਲੋਂ ਵੈਸੇ ਤਾਂ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ, ਪਰ ਜੇ ਆਪਾਂ ਗੱਲ ਕਰੀਏ ਹਿੰਦੂ ਸਮਾਜ ਵੱਲੋਂ ਭਗਤ ਕਬੀਰ ਜੀ ਬੈਠੇ ਆ ਗੁਰੂ ਗ੍ਰੰਥ ਸਾਹਿਬ ਜੀ ਵਿੱਚ, ਮੁਸਲਮਾਨ ਸਮਾਜ ਵੱਲੋਂ ਭਗਤ ਫਰੀਦ ਜੀ ਬੈਠੇ ਆ, ਹੈਗੇ ਆ ਜੀ। ਸਰਬ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਚਾਹੇ ਉਹ ਹਿੰਦੂ ਮਤ ਸੀ, ਚਾਹੇ ਉਹ ਮੁਸਲਮ ਮਤ ਸੀ, ਮਹਾਰਾਜ ਨੇ ਇਹ ਨਹੀਂ ਦੇਖਿਆ। ਮਹਾਰਾਜ ਨੇ ਦੇਖਿਆ ਵੀ ਜਿਹੜਾ ਸੱਚ ਦੀ ਗੱਲ ਕਰਦਾ, ਜਿਹੜਾ ਰੱਬ ਦੀ ਗੱਲ ਕਰਦਾ, ਉਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਦਰਜ ਕਰਤੀ। ਤੇ ਉਹ ਗੁਰੂ ਗ੍ਰੰਥ ਸਾਹਿਬ ਨੂੰ ਸਵੇਰੇ ਅਸੀਂ ਜਾ ਕੇ ਮੱਥਾ ਟੇਕਦੇ ਹਾਂ, ਬਾਣੀ ਨੂੰ ਮੱਥਾ ਟੇਕਦੇ ਹਾਂ, ਤੇ ਅਸੀਂ ਉਹਨਾਂ ਭਗਤਾਂ ਤੇ ਫਕੀਰਾਂ ਤੇ ਉਹਨਾਂ ਨੂੰ ਵੀ ਮੱਥਾ ਟੇਕਦੇ ਹਾਂ ਜਾ ਕੇ। ਉਹ ਸਾਰੇ ਧਰਮ ਅੱਜ ਇੱਥੇ ਇਕੱਠੇ ਹੋਏ ਆ, ਚਾਹੇ ਉਹ ਇਹ ਸੋਚ ਕੇ ਇਕੱਠੇ ਹੋਏ ਆ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ ਕਾਨੂੰਨ ਬਣੇ, ਚਾਹੇ ਉਹ ਇਹ ਸਮਝ ਕੇ ਇਕੱਠੇ ਹੋਏ ਆ ਵੀ ਚਾਹੇ ਮੁਸਲਮਾਨਾਂ ਵੱਲੋਂ ਕੁਰਾਨ ਸ਼ਰੀਫ ਹੋ ਗਈ, ਚਾਹੇ ਉੱਧਰੋਂ ਦੂਜੇ ਪਾਸੋਂ ਬਾਈਬਲ ਹੋ ਗਈ ਜਾਂ ਗੀਤਾ ਹੋ ਗਈ, ਭਗਵਤ ਗੀਤਾ ਹੋ ਗਈ ਹਿੰਦੂ ਧਰਮ ਵੱਲੋਂ, ਉਹ ਸਾਰੇ ਸੋਚ ਕੇ ਪਹੁੰਚੇ ਆ ਵੀ ਇਹ ਸਾਰਿਆਂ ਦੇ ਜਿੱਥੇ ਵੀ ਬੇਅਦਬੀ ਹੁੰਦੀ ਹੈ ਉੱਥੇ ਕਾਨੂੰਨ ਸਖਤ ਬਣਨਾ ਚਾਹੀਦਾ। ਇਹਨਾਂ ਸਾਰਿਆਂ ਦਾ ਬਹੁਤ ਧੰਨਵਾਦ ਹੈ, ਪਰ ਉੱਥੇ ਹੀ ਜਿੱਥੇ ਪਹੁੰਚੇ ਆ ਉੱਥੇ ਇਹਨਾਂ ਦਾ ਧੰਨਵਾਦ ਹੈ। ਤੇ ਇੱਕ ਨਮੋਸ਼ੀ ਇਹ ਹੈ ਵੀ ਸਾਡਾ ਐਡਾ ਵੱਡਾ ਪੰਥ ਹੈ, ਐਡੀ ਵੱਡੀ ਸਾਡੀ ਕੌਮ ਹੈ, ਸਾਡੇ ਘਰ ਪੰਜਾਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਖਿਲਾਫ ਕਾਨੂੰਨ ਸਖਤ ਬਣਨ, ਉਹਦੇ ਵਾਸਤੇ ਸਮਾਜ ਇਕੱਠਾ ਹੋਇਆ। ਪਰ ਮੈਂ ਕਹਿਣਾ ਨਹੀਂ ਚਾਹੁੰਦਾ ਸੀਗਾ, ਝੱਗਾ ਚੱਕਿਆ ਢਿੱਡ ਆਪਣਾ ਹੀ ਨੰਗਾ ਹੁੰਦਾ। ਤੁਸੀਂ ਨਿਗਾਹ ਮਾਰੋ ਵੀ ਆਪਣੇ ਵਾਲੇ ਨਾ ਹੈਣ ਵਿਰਲੇ ਨਹੀਂ ਘਣੇ।
ਆਪਣੇ ਵਾਲਿਆਂ ਨੂੰ ਕੀ ਹੋ ਗਿਆ ਜੀ? ਕੀ ਘਾਟ ਪੈ ਗਈ? ਕਿਉਂ ਨਹੀਂ ਪਹੁੰਚ ਰਹੇ?
ਭਾਈ ਸਾਹਿਬ, ਮੈਂ ਹਮੇਸ਼ਾ ਇੱਕ ਗੱਲ ਕਹਿਣਾ ਹੁੰਨਾ ਵੀ ਜਦੋਂ ਮੈਂ ਪਹਿਲਾਂ ਕਹਿ ਕੇ ਹਟਿਆ ਵੀ ਜਿੰਨੀਆਂ ਕਿ ਸਾਡੇ ਕੋਲ ਸੰਪਰਦਾਵਾਂ ਜਾਂ ਜਿੰਨੀਆਂ ਸੰਪਰਦਾਵਾਂ ਦੇ ਮੁਖੀ ਹੈ, ਜਾ ਕੇ ਸਰਕਾਰਾਂ ਦੇ ਨਾਲ ਬੈਠਦੇ ਆ, ਚਾਹੇ ਉਹ ਮੋਦੀ ਸਾਹਿਬ ਦੇ ਨਾਲ ਮੀਟਿੰਗਾਂ ਕਰਦੇ ਆ, ਉੱਥੇ ਕਦੇ ਵੀ ਇਹ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਨੂੰ ਲੈ ਕੇ ਮੁੱਦਾ ਕਿਉਂ ਨਹੀਂ ਚੱਕਦੇ? ਜੇ ਉੱਥੇ ਨਹੀਂ ਚੱਕਦੇ ਉਹ ਗੱਲ ਵੱਖਰੀ ਹੈ, ਪਰ ਅੱਜ ਦੇ ਟਾਈਮ ਦੇ ਵਿੱਚ ਜੇ ਇੱਥੇ ਸਾਰੇ ਜਣੇ ਇਕੱਠੇ ਹੋਏ ਆ ਤਾਂ ਆਪਾਂ ਨੂੰ ਵੀ ਪਹੁੰਚਣਾ ਚਾਹੀਦਾ ਸੀ। ਕੀ ਇਹ ਮੋਰਚਾ ਜਾਂ ਕੀ ਇਹ ਦੂਜੇ ਲੋਕਾਂ ਨੂੰ ਜਾਂ ਆਪਣਿਆਂ ਨੂੰ ਇਹ ਲੱਗਦਾ ਵੀ ਇਹ ਕਿਤੇ ਕੋਈ ਜਥੇਦਾਰੀਆਂ ਤੇ ਪ੍ਰਧਾਨਗੀਆਂ, ਕਿਉਂ ਨਹੀਂ ਪਹੁੰਚਦੇ? ਅਸੀਂ ਸਟੇਜ ਤੋਂ ਬਾਰ-ਬਾਰ ਇੱਕੋ ਗੱਲ ਕਹਿ ਰਹੇ ਹਾਂ, ਅਸੀਂ 13 ਤਰੀਕ ਨੂੰ ਅਸੀਂ ਇੱਕ ਕਾਲ ਦੇਵਾਂਗੇ, ਅਗਲੀ 13 ਨੂੰ ਵੀ 13 ਤੱਕ ਇੱਕ ਕਾਲ ਦੇਵਾਂਗੇ ਤੇ ਸਾਰੇ ਪਹੁੰਚਿਓ, ਸਾਰੇ ਨੋਟ ਕਰਿਓ। ਇਹ ਨਹੀਂ ਹੋਣਾ ਚਾਹੀਦਾ ਸੀ ਵੀ ਸਾਰੇ ਮੋਹਰੀ ਆ ਜਿੰਨੇ ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਤੁਸੀਂ ਆਪ ਅੱਗੇ ਸਮਝਦਾਰੋਂ ਕਰ ਰਹੇ ਆ, ਆਪਦਾ ਕੰਮਕਾਰ ਚਲਾ ਰਹੇ ਆ, ਤੇ ਉਹ ਮੋਹਰੀਆਂ ਨੂੰ ਆਪ ਨਹੀਂ ਕਹਿਣਾ ਚਾਹੀਦਾ ਆ ਕੇ ਵੀ ਭਾਈ ਅਸੀਂ ਆ ਗਏ ਆ, ਗੁਰੂ ਗ੍ਰੰਥ ਸਾਹਿਬ ਸਾਡੇ ਸਾਰਿਆਂ ਦੇ ਪਿਓ ਆ ਤੇ ਸਾਡੇ ਪਿਓ ਦੀ ਬੇਅਦਬੀ ਤੇ ਜਿਹੜੇ ਕਾਨੂੰਨ ਬਣਾਉਣੇ ਆ ਉਹਨਾਂ ਤੇ ਅਸੀਂ ਨਾਲ ਆ, ਤੁਸੀਂ ਕਾਲ ਬਾਅਦ ਚ ਦਿਓਗੇ, ਅਸੀਂ ਪਹਿਲਾਂ ਹਾਜ਼ਰ ਆ। ਇਹ ਨਹੀਂ ਕਰਨਾ ਚਾਹੀਦਾ ਸੀ? ਕਰਨਾ ਚਾਹੀਦਾ ਸੀ। ਗੱਲ ਉਹੀ ਆ ਭਾਜੀ, ਮੈਂ ਇੱਕ ਗੱਲ ਕਹਿਣਾ ਹੁੰਦਾ, ਮੈਨੂੰ ਇੱਕ ਸਿੰਘ ਕਹਿੰਦਾ ਨਾ ਵੀਰੇ ਵੀ ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ ਵਾਲੀ ਗੱਲ ਹੈ, ਇਹਨਾਂ ਨੂੰ ਜਗਾਉਣਾ ਪੈਣਾ।
ਹਾਲੇ ਬਾਣ ਲੱਗਿਆ ਹੀ ਨਹੀਂ ਜੀ।
ਮੈਂ ਅਕਸਰ ਇੱਕ ਗੱਲ ਕਹਿਣਾ ਹੁੰਦਾ, ਸਾਡੇ ਪਿਓ ਦੀ ਬਾਣੀ ਗਲੀਆਂ 'ਚ ਖਿਲਾਰਤੀ,
ਇਹਦੇ ਉੱਤੇ ਦੀ ਕੀ ਹੋਊ?
ਇਹਦੇ ਉੱਪਰ ਹੁਣ ਤੁਸੀਂ ਕਿਹੜਾ ਬਾਣ ਚਾਹੁੰਦੇ ਹੋ, ਮੈਨੂੰ ਇਹ ਦੱਸੋ। ਪੰਜਾਬੀਓ, ਮੈਂ ਇੱਕ ਗੱਲ ਕਰਨਾ ਚਾਹੁੰਦਾ, ਜਦੋਂ ਜਮਰੌਦ ਦੇ ਕਿਲੇ 'ਚ ਆਪਾਂ ਹਰੀ ਸਿੰਘ ਨਲੂਏ ਤੇ ਚੱਲਦੇ ਹਾਂ, ਜਦੋਂ ਜਮਰੌਦ ਦੇ ਕਿਲੇ ਦੇ ਵਿੱਚ ਸੰਨ ਪੈ ਗਿਆ ਨਾ, ਮੁਗਲਾਂ ਨੇ ਜਦੋਂ ਸੰਨ ਪਾ ਲਿਆ, ਦੋਸਤ ਮੁਹੰਮਦ ਖਾਨ ਦੇ ਅੱਗੇ ਮੁੰਡੇ ਸ਼ੰਮੀ ਖਾਨ ਤੇ ਅਕਬਰ ਖਾਨ, ਇਹਨਾਂ ਨੇ ਜਦੋਂ ਸੰਨ ਪਾ ਲਿਆ ਤੇ ਅੰਦਰ ਬੈਠੇ ਸੀ ਮਹਾਂ ਸਿੰਘ ਜੀ ਹੁਣੇ। ਉਹ ਜਦੋਂ ਸੰਨ ਪਾ ਲਿਆ ਤੇ ਉਹ ਅੱਗੋਂ ਕਹਿੰਦਾ, ਦੋਸਤ ਮੁਹੰਮਦ ਖਾਨ ਦਾ ਮੁੰਡਾ ਸ਼ੰਮੀ ਖਾਨ ਅਕਬਰ ਖਾਨ ਨੂੰ ਕਹਿੰਦਾ ਵੀ ਮੈਂ ਅੰਦਰ ਜਾਣਾ। ਤੇ ਹੁਣ ਅਕਬਰ ਖਾਨ ਜਿਹੜਾ ਉਹ ਸਿੰਘਾਂ ਨਾਲ ਦੋ ਦੋ ਹੱਥ ਕਰਕੇ ਦੇਖ ਚੁੱਕਿਆ ਸੀ ਪਹਿਲਾਂ ਨਜ਼ਾਰੇ ਵੀ ਵਰਤਾਰੇ ਕੀ ਹੁੰਦੇ ਆ। ਉਹ ਗਾੜੀਓਂ ਕਹਿੰਦਾ ਤੂੰ ਕਮਲਾ ਹੋਇਆ, ਸ਼ੇਰ ਭਾਵੇਂ ਸੁੱਤਾ ਹੋਵੇ ਉਹਦੀ ਗੁਫਾ 'ਚ ਨਹੀਂ ਵੜਨਾ ਚਾਹੀਦਾ। ਇਹ ਸਿੰਘ ਅੰਦਰ ਜਿਹੜੇ ਬੈਠੇ ਆ ਨਾ, ਸਿੰਘ ਤਾਂ ਮਰੇ ਨੂੰ 7 ਦਿਨ ਹੋ ਗਏ ਹੁਣ ਨਾ, ਤੇ 7ਵੇਂ ਦਿਨ ਵੀ ਉਹਦੇ ਕੋਲ ਖੜ ਕੇ ਲਲਕਾਰ ਦਿੱਤਾ ਜਾਵੇ ਤੇ ਇਹ ਡਰ ਰਹਿੰਦਾ ਵੀ ਇਹ ਖੜਾ ਹੋ ਕੇ ਖਾਖਾ ਨਾ ਵੜ ਦੇ ਕਿਤੇ, ਤੇ ਤੂੰ ਉਹਨਾਂ ਦੇ ਕਿਲੇ 'ਚ ਵੜਨ ਦੀ ਗੱਲ ਕਰਦਾ।
ਅਸੀਂ ਤਾਂ ਉਹ ਐ, ਉਹ ਮਰੇ ਦੀ ਗੱਲ ਕਰਦਾ ਮੁਸਲਮਾਨ ਵੀ ਇਹ ਮਰੇ ਨਹੀਂ ਮਾਣ, ਤੇ ਅਸੀਂ ਤਾਂ ਅਜੇ ਸਾਰੇ ਜਿਉਂਦੇ ਤੁਰੇ ਫਿਰਦੇ ਆ।
ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਨੇ ਭਾਈ ਸਾਹਿਬ ਕਿ ਅਹਿਮਦ ਸ਼ਾਹ ਅਬਦਾਲੀ ਨੂੰ ਕਦੋਂ ਸਿੰਘਾਂ ਨੇ ਮੰਗ ਪੱਤਰ ਦਿੱਤਾ ਸੀ, ਡੰਡੇ ਦੇ ਚੋਟ ਤੇ ਸਾਰਾ ਕੁਝ ਕੀਤਾ ਸੀ, ਸਾਨੂੰ ਮੰਗ ਪੱਤਰ ਨਹੀਂ ਦੇਣੇ ਚਾਹੀਦੇ, ਆਪਣਾ ਕੰਮ ਆਪ ਕਰਾਉਣੇ ਚਾਹੀਦੇ ਨੇ।
ਇਹ ਗੱਲ ਸੱਚ ਹੈ ਜੀ। ਅਬਦਾਲੀ ਤੋਂ ਅਸੀਂ ਮੰਗ ਪੱਤਰ ਨਹੀਂ ਦਿੱਤਾ, ਨਹੀਂ ਦਿੱਤਾ। ਅਬਦਾਲੀ ਨੂੰ ਕਦੇ ਮੰਗ ਪੱਤਰ ਨਹੀਂ ਦਿੱਤਾ। ਜੇ ਖਾਲਸਾ ਰਾਜ ਗੱਲ ਉਹੀ ਆ ਜਾਂਦੀ ਨਾ ਭਾਜੀ, ਜਿਸ ਕਾ ਰਾਜ, ਗੱਲ ਤੇ ਉਹੀ ਹੈ ਨਾ, ਜਿਹਦਾ ਰਾਜ ਆ ਸੁਪਨਾ ਉਹਦਾ ਹੀ ਹੈ। ਅੱਜ ਸਾਨੂੰ ਸਾਡੇ ਪੰਜਾਬ ਦੇ ਵਿੱਚ, ਸਾਡੇ ਘਰ ਦੇ ਵਿੱਚ ਜਿਹਦੇ ਤੇ ਸਾਡਾ ਪੂਰਨ ਤੌਰ ਤੇ ਹੱਕ ਹੈ, ਤੇ ਸਾਨੂੰ ਸਾਡੇ ਪਿਓ ਦੀ ਜਿਹਦੇ ਸਿਰ ਤੇ ਅਸੀਂ ਤੁਰੇ ਫਿਰਦੇ ਹਾਂ, ਗੁਰੂ ਨਾਨਕ ਸਾਹਿਬ ਦੇ ਬੋਲ ਵੀ ਉਹਦੇ ਵਿੱਚ ਹੈ, ਗੁਰੂ ਨਾਨਕ ਸਾਹਿਬ ਵੀ ਬੈਠੇ ਹੈ, ਹੈਂ, ਗੁਰੂ ਅੰਗਦ ਦੇਵ ਪਾਤਸ਼ਾਹ ਵੀ ਬੈਠੇ ਹੈ, ਗੁਰੂ ਅਮਰਦਾਸ ਜੀ ਵੀ ਬੈਠੇ ਹੈ, ਗੁਰੂ ਰਾਮਦਾਸ ਪਾਤਸ਼ਾਹ ਵੀ ਬੈਠੇ ਹੈ, ਗੁਰੂ ਅਰਜਨ ਦੇਵ ਪਾਤਸ਼ਾਹ ਵੀ ਬੈਠੇ ਹੈ। ਉਹਨਾਂ ਦੀ ਬਾਣੀ ਦਾ, ਉਹਨਾਂ ਦੇ ਸਰੂਪ ਦਾ ਜਦੋਂ ਤਿਰਸਕਾਰ ਹੁੰਦਾ ਤੇ ਸਾਨੂੰ ਸਾਡੇ ਘਰੇ ਹੀ ਇਨਸਾਫ ਮੰਗਣਾ ਪੈ ਰਿਹਾ। ਤੇ ਸਭ ਤੋਂ ਵੱਡੀ ਗੱਲ, ਸਾਡਾ ਪੰਜਾਬ, ਸਾਡਾ ਘਰ ਤੇ ਸਾਡੇ ਘਰ ਦਾ ਮੁਖੀ ਕੌਣ ਆ? ਪੰਜਾਬੀ। ਇੱਕ ਗੱਲ ਉੱਥੋਂ ਹੋਈ ਹੈ, ਮੈਨੂੰ ਕਰਨੀ ਚਾਹੀਦੀ ਹੈ ਕਿ ਨਹੀਂ, ਤੁਸੀਂ ਦੱਸ ਦਿਓ। ਉਹ ਕਹਿੰਦੇ ਵੀ ਪ੍ਰਸ਼ਾਸਨਿਕ ਅਧਿਕਾਰੀ ਕੋਈ ਵੱਡਾ ਜਾਂ ਮੁੱਖ ਮੰਤਰੀ ਸਾਹਿਬ ਆਪ ਮੀਟਿੰਗ ਕਰਨਗੇ ਜਾਂ ਕੋਈ ਪ੍ਰਸ਼ਾਸਨਿਕ ਅਧਿਕਾਰੀ ਕਰੂਗਾ। ਮੈਂ ਕਹਿੰਦਾ ਪ੍ਰਸ਼ਾਸਨਿਕ ਅਧਿਕਾਰੀ ਨੂੰ ਨਹੀਂ, ਮੁੱਖ ਮੰਤਰੀ ਨੂੰ ਆਪ ਮੀਟਿੰਗ ਕਰਨੀ ਚਾਹੀਦੀ ਹੈ।
ਕਮੇਟੀ ਬਣਾਈ ਹੈ ਜੀ, ਕਮੇਟੀ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਨੇ ਮੀਟਿੰਗ ਕਰਨੀ।
ਹਾਂਜੀ, ਉਹਨਾਂ ਨੇ ਇੱਕ ਮੀਟਿੰਗ ਕਰਨੀ ਹੈ ਤੇ ਉਹ ਸਾਡੇ ਬੰਦਿਆਂ ਦੇ ਨਾਲ ਉਹ ਆਪ ਕਰੇ ਮੀਟਿੰਗ। ਕਿਉਂ? ਕਿਉਂਕਿ ਜਦੋਂ ਉਹਨਾਂ ਨੇ ਸਰਕਾਰ ਬਣਾਈ ਆ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਬਹੁਤ ਵੱਡਾ ਵਾਅਦਾ ਕਰਕੇ ਬਣਾਈ ਆ ਵੀ ਭਾਈ ਅਸੀਂ ਇਹਦੇ ਤੇ ਸਖਤ ਕਾਨੂੰਨ ਵੀ ਬਣਾਵਾਂਗੇ ਤੇ ਸਜ਼ਾ ਵੀ ਦੇਵਾਂਗੇ ਤੇ ਇਨਸਾਫ ਵੀ ਦਿਵਾਵਾਂਗੇ।
ਉਹਨਾਂ ਨੇ ਤਾਂ ਜੀ ਇੱਥੇ ਜਦੋਂ ਇੱਕ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਸੀ, 7 ਬੱਚੇ ਐਕਸੀਡੈਂਟ ਨਾਲ ਚਲੇ ਗਏ ਸੀ, ਉਦੋਂ ਮੁੱਖ ਮੰਤਰੀ ਸਾਹਿਬ ਪਹੁੰਚੇ ਸੀ, ਇਹ ਮਿਲਣ ਵਾਸਤੇ ਗਏ ਸੀ, ਸਾਈਡ ਤੇ ਕਰਤਾ ਸੀ, ਮਿਲੇ ਵੀ ਨਹੀਂ ਇਹਨਾਂ ਨੂੰ। ਉਹਨਾਂ ਨੇ ਕੀ ਕਰਨਾ ਇਹਦੇ?
ਉਹ ਤਾਂ ਫਿਰ ਗੱਲ ਤੇ ਉਹੀ ਹੈ ਨਾ ਜੀ, ਸਭ ਤੋਂ ਵੱਡੀ ਗੱਲ ਮੈਂ ਕਹੀ ਤਾਂ ਜਾਨਾ ਜੀ, ਮਾਨਾ ਜਦੋਂ ਆਪਾਂ ਕਹਿ ਦਿੰਦੇ ਹਾਂ ਨਾ, माना की बर्बादी में कुछ हाथ है दुश्मन का, कुछ क़यामत की चाल तो अपने भी चलते हैं। ਕਾਨੂੰਨ ਬਣਾਉਣਾ, ਮੈਂ ਪਹਿਲਾਂ ਵੀ ਤੁਹਾਡੇ ਚੈਨਲ ਤੇ ਕਿਹਾ ਸੀ, ਕਾਨੂੰਨ ਇਹਨਾਂ ਨੇ ਬਣਾਉਣਾ ਬਣਾਉਣਾ ਇਲੈਕਸ਼ਨਾਂ ਦੇ ਲਾਗੇ ਜਾ ਕੇ ਹੈ, ਕਿਉਂਕਿ ਸਾਡੀ ਸੰਗਤ ਹੈ, ਜਿਹੜੇ ਸਾਡੇ ਲੋਕ ਹੈ, ਇਹ ਵਰਗਲਾਏ ਜਾ ਸਕਦੇ ਆ।
ਵੋਟਾਂ ਲਈ ਇਹਨਾਂ ਨੇ ਉਹ ਖੇਡ ਰਚਣੀ ਆ, ਸਿਆਸਤ ਰਚਣੀ ਆ।
ਸਿਆਸਤ ਰਚਤੀ ਬਾਬਾ ਜੀ, ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਪਿਆ, ਸਿਆਸਤ ਰਚਤੀ ਹੈ ਇਹਨਾਂ ਨੇ। ਪਰ ਮੈਂ ਇੱਕੋ ਗੱਲ ਕਹੂੰਗਾ, ਆਪਦਾ ਆਪਦਾ ਵਕਤ ਸਾਰੇ ਪਛਾਣ ਲਓ। ਗੱਲ ਉਹੀ ਹੈ, ਤੁਸੀਂ ਇਹ ਦੇਖੋ ਵੀ ਇੰਡੀਆ ਦੀ ਗੱਲ ਕਰਦੇ ਆ, ਆਹ ਪਿਛਲੇ ਦਿਨਾਂ ਦਾ ਵਰਤਾਰਾ ਹੈ, ਕਾਬਲ ਵਾਲੇ ਜਿਨ੍ਹਾਂ ਨੂੰ ਤਾਲਿਬਾਨੀ ਤੇ ਅੱਤਵਾਦੀ ਕਿਹਾ ਜਾਂਦਾ ਸੀ, ਉਹ ਅੱਜ ਸਾਡੇ ਕੋਲੇ ਐਜ ਏ ਗੈਸਟ ਆਏ ਆ। ਆਏ ਆ ਜੀ, ਉਹ ਸਾਡੇ ਕੋਲ ਐਜ ਏ ਗੈਸਟ ਆਏ ਆ ਤੇ ਉਹਨਾਂ ਦਾ ਫਰਮਾਨ ਜਾਂ ਉਹਨਾਂ ਦੀ ਇੱਕ ਰਿਕਵੈਸਟ ਕਹਿ ਲਓ ਜਾਂ ਫਰਮਾਨ ਕਹਿ ਲਓ, ਇਹ ਮੰਨੀ ਗਈ ਹੈ ਵੀ ਅਸੀਂ ਜਿੱਥੇ ਤੁਹਾਡੇ ਨਾਲ ਬੈਠਣਾ ਉੱਥੇ ਬੀਬੀਆਂ ਦਾ ਮੀਡੀਆ ਅਦਾਰਾ ਨਹੀਂ ਹੋਣਾ ਚਾਹੀਦਾ, ਤੇ ਅਸੀਂ ਉਹਨਾਂ ਨੂੰ ਮੰਨ ਵੀ ਲਿਆ।
ਮੰਨ ਲਿਆ ਜੀ। ਤੇ ਜਿਨ੍ਹਾਂ ਨੂੰ ਅਸੀਂ ਤਾਲਿਬਾਨੀ ਤੇ ਅੱਤਵਾਦੀ ਵੱਖਵਾਦੀ ਕਹਿੰਦੇ ਸੀ, ਉਹ ਅੱਜ ਸਾਡੇ ਨਾਲ ਬੈਠੇ ਫਰਮਾਇਸ਼ਾਂ ਕਰਦੇ ਆ। ਇਹ ਗੱਲ ਨੂੰ ਸਾਡੇ ਜਿਹੜੇ ਬੰਦੇ ਸੁਣਦੇ ਆ ਨਾ, ਉਹ ਇਸ ਪਾਸੇ ਲੈ ਕੇ ਆਉਣ ਵੀ ਜਦੋਂ ਤੱਕ ਤੁਸੀਂ ਹੱਕ ਮੰਗੋਗੇ ਤੁਸੀਂ ਖਾਲਿਸਤਾਨੀ ਹੋ, ਤੁਸੀਂ ਅੱਤਵਾਦੀ ਹੋ, ਤੁਸੀਂ ਵੱਖਵਾਦੀ ਹੋ, ਪਰ ਜਿੱਦਣ ਤੁਸੀਂ ਆਪਦੇ ਹੱਕ ਲੈ ਲਏ ਨਾ, ਉਦਣ ਤੁਸੀਂ ਬਾਦਸ਼ਾਹ ਹੋ, ਬਾਦਸ਼ਾਹ ਹੋ ਜਿਹੜੇ ਤੁਹਾਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਬਣਾਇਆ ਸੀ। ਤੁਸੀਂ ਉਹ ਬਾਦਸ਼ਾਹ ਹੋ। ਤੁਹਾਨੂੰ ਸ਼ਾਇਦ ਇਹ ਗੱਲਾਂ ਦਾ ਨਹੀਂ ਪਤਾ। ਪਿਸ਼ਾਵਰ ਨੂੰ ਹਰੀ ਸਿੰਘ ਨਲੂਏ ਨੇ 850 ਸਾਲ ਬਾਅਦ ਕੰਵਰ ਨੌ ਨਿਹਾਲ ਸਿੰਘ ਦੇ ਨਾਲ ਜਿੱਤਿਆ। 850 ਸਾਲ ਬਾਅਦ, 14 ਸਾਲ ਦੀ ਉਮਰ ਸੀ ਕੰਵਰ ਨੌ ਨਿਹਾਲ ਸਿੰਘ ਦੀ ਜਦੋਂ ਫਤਿਹ ਕੀਤੀ ਹੈ। ਤੇ ਦੋਸਤ ਮੁਹੰਮਦ ਖਾਂ ਕਾਬਲ 'ਚ ਬੈਠਾ ਡਰਦਾ। ਉਹ ਕਾਬਲ ਦੇ ਅੱਜ ਬੰਦੇ ਇੱਥੇ ਸਾਡੇ ਕੋਲ ਆਏ ਆ, ਇੰਡੀਆ 'ਚ ਆਏ ਆ। ਤੇ ਦੋਸਤ ਮੁਹੰਮਦ ਖਾਂ ਕਾਬਲ 'ਚ ਬੈਠਾ ਡਰਦਾ ਵੀ ਜੇ ਇਹਨਾਂ ਨੇ ਪਿਸ਼ਾਵਰ ਜਿੱਤ ਲਿਆ ਨਾ, ਤੇ ਇਹ ਕਾਬਲ ਵੀ ਕਿਤੇ ਬਹੁਤੀ ਦੂਰ ਨਹੀਂ, ਜਲਾਲਾਬਾਦ ਦੇ ਨਾਲ ਹੀ ਹੈ, ਇਹ ਇੱਧਰ ਵੀ ਆਉਣਗੇ। ਬਾਅਦ 'ਚ ਹਰੀ ਸਿੰਘ ਨਲੂਏ ਨੇ ਉਹ ਜਿੱਤਿਆ ਵੀ ਹੈ। ਅੱਜ ਉਹਨਾਂ ਦੇ ਜਰਨੈਲ ਇੱਥੇ ਆ ਕੇ ਬੈਠੇ ਆ, ਅਸੀਂ ਉਹਨਾਂ ਦੇ ਵਾਰਸ ਸੀਗੇ ਹੈਂ।
ਜੀ।
ਤੇ ਇਹ ਤੁਸੀਂ ਇੱਕ ਗੱਲ ਮੈਂ ਹਮੇਸ਼ਾ ਸੋਚਦਾ ਹੁੰਨਾ, ਅਸੀਂ ਜਿਨ੍ਹਾਂ ਦੀਆਂ ਗੱਲਾਂ ਕਰਦੇ ਆ ਨਾ, ਜਿਵੇਂ ਜਿੱਦਾਂ ਸ਼ਹੀਦ ਭਾਈ ਹਰੀ ਸਿੰਘ ਨਲੂਆ ਜੀ, ਕੰਵਰ ਨੌ ਨਿਹਾਲ ਸਿੰਘ ਜੀ, ਨਿਧਾਨ ਸਿੰਘ ਪੰਜ ਹੱਥਾ ਜੀ, ਤੇ ਜੱਸਾ ਸਿੰਘ ਰਾਮਗੜੀਆ ਜੀ, ਜੱਸਾ ਸਿੰਘ ਆਹਲੂਵਾਲੀਆ ਜੀ, ਮਹਾਂ ਸਿੰਘ ਜੀ ਹੋਣੀ, ਸ਼ਾਮ ਸਿੰਘ ਅਟਾਰੀ, ਬਾਬਾ ਅਕਾਲੀ ਫੂਲਾ ਸਿੰਘ ਜੀ ਹੋਣੀ, ਇਹ ਸਾਡੇ ਬੱਚਿਆਂ ਨੂੰ ਪਤਾ ਹੀ ਨਹੀਂਗੇ।
ਜੀ, ਹੂੰ ਪਤਾ ਨਹੀਂ, ਮੈਂ ਇਹੀ ਸਵਾਲ ਕਰਨ ਲੱਗਿਆ ਸੀ, ਇਹ ਕਿਸੇ ਨੂੰ ਪਤਾ ਹੀ ਨਹੀਂ। ਬੱਚਿਆਂ ਨੂੰ ਕੀ, ਸਾਡੇ ਜਿਹੜੇ ਬਹੁਤ ਸਾਰੇ ਨੌਜਵਾਨ ਨੇ ਉਹਨਾਂ ਨੂੰ ਫਿਲਮੀ ਐਕਟਰਾਂ ਦਾ ਪਤਾ, ਸਿੰਗਰਾਂ ਦਾ ਪਤਾ, ਪਰ ਸਾਡੇ ਜਿਹੜੇ ਅਸਲੀ ਹੀਰੋ ਨੇ ਉਹਨਾਂ ਬਾਰੇ ਪਤਾ ਨਹੀਂ।
ਪਤਾ ਹੀ ਨਹੀਂ। ਉਹਨਾਂ ਬਾਰੇ ਵੀ ਨਹੀਂ ਪਤਾ, ਤੇ ਕਿਸੇ ਨੂੰ ਇਹ ਵੀ ਨਹੀਂ ਪਤਾ ਵੀ ਸਮਾਣੇ ਦੀ ਧਰਤੀ ਤੇ ਟਾਵਰ ਤੇ ਜਿੱਥੇ ਗੁਰਜੀਤ ਸਿੰਘ ਫੌਜੀ ਬੈਠਾ ਨਾ, ਉੱਥੇ ਕਦੇ ਸਮਾਣੇ ਦੇ ਜੱਲਾਦਾਂ ਦਾ ਸ਼ਹਿਰ ਵੱਜਦਾ ਹੁੰਦਾ ਸੀ ਸਮਾਣਾ।
ਹੂੰ
ਸ਼ਾਸ਼ਲ ਬੇਗ, ਵਾਸ਼ਲ ਬੇਗ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ, ਤੇ ਜਲਾਲੂਦੀਨ, ਮੈਂ ਮਾਫ ਕਰੋ ਜੇ ਨਾ ਭੁੱਲਦਾ ਹਾਂ, ਜਲਾਲੂਦੀਨ ਸੀਗਾ ਜਿਹੜਾ, ਉਹ ਵੀ ਸਮਾਣੇ ਦਾ ਹੀ ਸੀ ਜਿਹਨੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਕੀਤੀ ਸੀ।
ਹੂੰ
ਤੇ ਆਹੀ ਇਹਨਾਂ ਮੈਦਾਨਾਂ ਦੇ ਵਿੱਚ ਹੀ ਜਿੱਥੇ ਅੱਜ ਖਾਲਸਾ ਆਪਦੇ ਵਾਸਤੇ ਇਕੱਠਾ ਹੋਇਆ ਨਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ ਕਾਨੂੰਨ ਬਣਾਉਣ ਵਾਸਤੇ ਇਕੱਠਾ ਹੋਇਆ, ਕਿਸੇ ਟਾਈਮ 'ਚ ਬਾਬਾ ਬੰਦਾ ਸਿੰਘ ਦੇ ਬਹਾਦਰ ਦੀਆਂ ਘੋੜੇ ਦੀਆਂ ਟਾਪਾਂ ਇੱਥੇ ਹੀ ਪਈਆਂ ਸੀ, ਤੇ ਉਹਨਾਂ ਨੇ ਇੱਥੇ ਹੀ ਉਹਨਾਂ ਨੂੰ ਸਜ਼ਾ ਦਿੱਤੀ।
ਹੂੰ ਹੂੰ ਹੂੰ
ਸਮਾਣਾ ਤਹਿਸ ਨਹਿਸ ਜਲਾਦਾਂ ਦਾ ਸ਼ਹਿਰ ਉਹਨਾਂ ਨੇ ਕੀਤਾ ਸੀ।
ਹੂੰ
ਤੁਸੀਂ ਇਹ ਗੱਲ ਸਮਝਿਓ, ਤੁਸੀਂ ਇਹ ਗੱਲ ਕਹਿੰਦੇ ਹੋ ਨਾ ਵੀ ਸਾਡੇ ਸ਼ਹੀਦਾਂ ਬਾਰੇ ਨਹੀਂ ਪਤਾ, ਸਾਡੇ ਯੋਧਿਆਂ ਬਾਰੇ ਨਹੀਂ ਪਤਾ, ਭਾਜੀ ਅੱਜ ਸਮਾਣੇ ਤੇ ਗੁਰਜੀਤ ਸਿੰਘ ਫੌਜੀ ਬੈਠਾ, ਇਹ ਨਹੀਂ ਪਤਾ, ਨਹੀਂ ਪਤਾ, 200% ਨਹੀਂ ਪਤਾ ਭਾਜੀ।
ਹੂੰ ਇਹ ਨਹੀਂ ਪਤਾ, ਹੂੰ
ਹੋਰ ਦੱਸੋ ਤੇ ਕਿਉਂ ਨਹੀਂ ਪਤਾ? ਮੈਂ ਪਹਿਲਾਂ ਹੀ ਸਭ ਤੋਂ ਪਹਿਲਾਂ ਜਦੋਂ ਸਟਾਰਟਿੰਗ ਕੀਤੀ ਸੀ ਨਾ, ਤਾਂ ਮੈਂ ਤੁਹਾਡਾ ਧੰਨਵਾਦ ਕੀਤਾ ਸੀ Punjabi lok channel ਵਾਲਿਆਂ ਦਾ ਵੀ ਸ਼ੁਰੂ ਤੋਂ ਲੈ ਕੇ ਅੱਜ ਤੱਕ ਤੁਸੀਂ ਖੜੇ ਆ। ਮੀਡੀਆ ਸਭ ਤੋਂ ਵੱਡਾ ਯੋਗਦਾਨ। ਸਾਡੇ ਯੂਥ ਨੂੰ ਅੱਜ ਦੇ ਟਾਈਮ ਪਤਾ ਕੀ ਪਤਾ, ਜਿਹੜਾ ਆਇਆ ਧਰਤੀ ਤੇ ਉਹਨੇ ਦੁਨੀਆ ਤੋਂ ਜਾਣਾ ਹੈ।
ਹੂੰ
ਮੌਤ ਸੱਚ ਹੈ, ਜੀਣਾ ਝੂਠ ਹੈ। ਜਾਣਾ ਜੀ ਸਾਰਿਆਂ ਨੇ ਜਾਣਾ। ਸਭ ਤੋਂ ਵੱਡੀ ਗੱਲ, ਹੁਣ ਪਿੱਛੇ ਜੇ ਜਵੰਦਾ ਵੀਰ ਦੁਨੀਆ ਤੋਂ ਚਲਾ ਗਿਆ, ਗੱਲ ਉਹੀ ਹੈ ਵੀ ਜਿੰਨੇ ਜਿੰਨੀ ਕੁ ਆਯੂ ਭੋਗਣੀ ਹੈ ਉਨੀ ਕੁ ਭੋਗ ਕੇ ਜਾਣਾ। ਲੋਕਾਂ ਨੂੰ ਇਹ ਪਤਾ ਜੀ ਵੀ ਉਹਦੇ ਸੰਸਕਾਰ ਤੇ 150-200 ਫੋਨ ਚੋਰੀ ਹੋ ਗਿਆ।
ਹੂੰ
ਅੱਜ ਦਾ ਮੁੱਦਾ ਇਹ ਪੰਜਾਬ ਦਾ ਸਭ ਤੋਂ ਵੱਡਾ ਮੁੱਦਾ ਇਹ ਆ ਵੀ 150 200 ਫੋਨ ਚੋਰੀ ਹੋ ਗਿਆ, ਤੇ ਉੱਤੋਂ ਅਗਲਾ ਇੱਕ ਬੰਦਾ ਉਦੋਂ ਰਿਪਲਾਈ ਕਰਦਾ, ਯਾਰ ਮੂਸੇ ਵਾਲੇ ਦੇ ਸੰਸਕਾਰ ਤੇ 800 ਚੋਰੀ ਹੋਇਆ। ਇਹ ਮੁੱਦਾ ਸਾਡੇ ਪੰਜਾਬ ਦਾ ਅੱਜ ਦੇ ਟਾਈਮ ਦੇ ਵਿੱਚ, ਸਮਝਦੇ ਹੋ? ਇਹ ਦੋਸ਼ ਸਾਡੇ ਆਪਦੇ ਆ। ਤੇ ਜੇ ਮੇਰੇ ਵਰਗਾ ਕੋਈ ਆ ਕੇ ਗੱਲ ਕਰਦਾ ਤੇ ਅੱਗੋਂ ਪਤਾ ਕੀ ਕਹਿੰਦੇ ਆ? ਫੇਮ ਭਾਲਦਾ, ਟੀਆਰਪੀ ਭਾਲਦਾ। ਮੈਨੂੰ ਇੱਕ ਗੱਲ ਦੱਸੋ, ਅੱਜ ਦੇ ਸਮੇਂ ਦੇ ਵਿੱਚ ਅਸੀਂ ਅੱਜ ਸਟੇਜ ਤੇ ਸੀਗੇ, ਮੈਂ ਹਮੇਸ਼ਾ ਗੱਲ ਕਰਦਾ ਹੁੰਨਾ, ਜਦੋਂ ਤੱਕ ਅਸੀਂ ਆਪਦਾ ਪਾਤਸ਼ਾਹੀ ਦਾਅਵਾ ਨਹੀਂ ਕਾਇਮ ਕਰਦੇ ਨਾ, ਉਦੋਂ ਤੱਕ ਸਾਨੂੰ ਇਦਾਂ ਹੀ ਧੱਕੇ ਖਾਣੇ ਪੈਣੇ।
ਇੱਕ ਸਵਾਲ ਹੋਰ ਵੀ ਉੱਠਦਾ ਜੀ, ਭਗਵੰਤ ਮਾਨ ਦੀ ਸਰਕਾਰ ਆ, ਆਮ ਆਦਮੀ ਪਾਰਟੀ ਦੀ ਸਰਕਾਰ ਆ, ਆਪਾਂ ਅਕਸਰ ਕਹਿੰਦੇ ਆ ਕਿ ਦਿੱਲੀ ਤੋਂ ਚੱਲਦੀ ਆ, ਇਹ ਤਾਂ ਨਹੀਂ ਬਣਾ ਰਹੇ ਹੋਣੇ ਜੀ। ਜਦੋਂ ਸਾਡੀ ਆਪਣੀਆਂ ਪੰਥਕ ਸਰਕਾਰਾਂ ਸੀਗੀਆਂ ਉਦੋਂ ਕਿਉਂ ਨਹੀਂ ਉਹਨਾਂ ਦੀਆਂ ਅੱਖਾਂ ਖੁੱਲੀਆਂ?
ਉਹ ਵੀ ਦਿੱਲੀ ਤੋਂ ਚੱਲਦੀ ਰਹੀ ਭਾਜੀ, ਉਹ ਵੀ ਦਿੱਲੀ ਤੋਂ ਹੀ ਚੱਲਦੀ ਰਹੀ ਹੈ।
ਅਖਵਾਉਂਦੇ ਤਾਂ ਪੰਥਕ ਸੀ।
ਜਦੋਂ ਸਾਡੀ ਸਰਕਾਰ ਲਾਹੌਰ ਤੋਂ ਚੱਲਦੀ ਹੁੰਦੀ ਸੀ ਨਾ, ਕਾਬਲ ਕੰਧਾਰ ਤੱਕ ਜਾਂਦੇ ਹੁੰਦੇ ਸੀ ਨਾ ਜਦੋਂ ਇਹ, ਤੇ ਇਧਰੋਂ ਦਿੱਲੀ ਸਾਰੀ ਸਾਡਾ ਪੰਜਾਬ ਹੁੰਦਾ ਸੀ, ਉਦੋਂ ਅਸੀਂ ਆਪਦੇ ਹੱਕ ਲੈ ਲੈਂਦੇ ਹੁੰਦੇ ਸੀ। ਤੇ ਉਦੋਂ ਮੈਨੂੰ ਲੱਗਦਾ ਅਸੀਂ ਇਤਿਹਾਸ ਪੜ੍ਹਦੇ ਸੁਣਦੇ ਹਾਂ, ਉਦੋਂ ਸਾਡੇ ਪਿਓ ਦੀ ਬੇਅਦਬੀ ਨਹੀਂ ਹੁੰਦੀ ਹੁੰਦੀ ਸੀ। ਕਦੋਂ ਹੋਣੀਆਂ ਸ਼ੁਰੂ ਹੋਈਆਂ ਸਾਡੀਆਂ? ਜਦੋਂ ਅਸੀਂ ਆਪਦੇ ਆਪ ਨੂੰ ਭੁੱਲ ਗਏ ਵੀ ਅਸੀਂ ਰਾਜੇ ਲੋਕ ਆ। ਸਾਡੇ ਲੋਕ ਭਾਈ ਜੀ, ਸੱਚ ਆ ਇਹ, ਸਾਡੇ ਲੋਕ ਸੱਚੀ ਉਹ ਭੁੱਲ ਗਏ ਵੀ ਅਸੀਂ ਰਾਜੇ ਲੋਕ ਆ। ਸਾਡੇ ਬੰਦਿਆਂ ਨੂੰ ਇਹ ਨਹੀਂ ਪਤਾ ਵੀ ਸਾਨੂੰ ਤੇ ਅਜੇ 200 ਸਾਲ ਹੋਏ ਨਹੀਂ ਰਾਜ ਛੱਡੇ ਨੂੰ, ਸਾਡੇ ਕੋਲੋਂ ਰਾਜ ਖੁੱਸਿਆ 200 ਸਾਲ ਹੀ ਨਹੀਂ ਹੋਏ ਅਜੇ। ਇਹ ਕੱਲ ਦੀਆਂ ਗੱਲਾਂ। ਸਾਨੂੰ ਪਤਾ ਕੀ ਆ, ਜਿਹੜਾ ਸਾਨੂੰ ਸ਼ੁਰੂ ਤੋਂ ਪੜ੍ਹਾਇਆ ਗਿਆ। ਚਲੋ ਗੁਰੂ ਨਾਨਕ ਸਾਹਿਬ ਨੇ ਬਾਬਰ ਦੀ ਗੱਲ ਕੀਤੀ ਆ, ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਗੁਰਬਾਣੀ ਦੇ ਵਿੱਚ ਗੱਲ ਕੀਤੀ ਹੈ, ਹਨਾ? ਬਾਬਰ ਨੂੰ ਜਾਬਰ ਵੀ ਗੁਰੂ ਨਾਨਕ ਸਾਹਿਬ ਨੇ ਕਿਹਾ। ਸਾਨੂੰ ਸ਼ੁਰੂ ਤੋਂ ਅੱਜ ਤੱਕ ਇਹੀ ਪੜ੍ਹਾਇਆ ਗਿਆ ਵੀ ਬਾਬਰ ਤੇ ਅਕਬਰ, ਇਹੀ ਪੜ੍ਹਾਇਆ ਗਿਆ ਜੀ। ਤੇ ਸਾਨੂੰ ਕਦੇ ਵੀ ਸਾਡੇ ਸਕੂਲਾਂ ਦੇ ਵਿੱਚ, ਇਵਨ ਕਿ ਪੰਜਾਬ ਦੇ ਵਿੱਚ, ਇਹ ਸਾਡਾ ਇਤਿਹਾਸ ਮਾਣ ਮੱਤਾ ਜਿਹੜਾ ਨਹੀਂ ਪੜ੍ਹਾਇਆ ਜਾਣਾ ਚਾਹੀਦਾ, ਸਾਨੂੰ ਦੱਸਣਾ ਨਹੀਂ ਚਾਹੀਦਾ ਬੱਚਿਆਂ ਨੂੰ। ਹੁਣ ਤੁਹਾਡੇ ਸਾਹਮਣੇ ਕਿੰਨੇ ਬੱਚੇ ਖੜੇ ਆ, ਬੱਚੇ ਨੇ ਜੂੜਾ ਰੱਖਿਆ ਹੋਇਆ, ਤੇ ਜੇ ਬੱਚੇ ਨੂੰ ਅਸੀਂ ਪੁੱਛ ਲਈਏ ਵੀ ਸਾਡੇ ਸਾਹਿਬਜ਼ਾਦਿਆਂ ਦੇ ਨਾਂ, ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਜੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ, ਤੇ ਬੱਚਿਆਂ ਨੂੰ ਪੁੱਛ ਲਈਏ, ਨਹੀਂ ਪਤਾ ਹੋਣਾ। ਮੇਰੀ ਗੱਲ ਨੂੰ ਮੰਨਦੇ ਹੋ? ਤੇ ਕੀ ਸਾਡਾ ਇਤਿਹਾਸ ਸਾਨੂੰ ਨਹੀਂ ਦੱਸਿਆ ਜਾਣਾ ਚਾਹੀਦਾ ਤੇ ਸਾਨੂੰ ਸੁਣਨਾ ਨਹੀਂ ਚਾਹੀਦਾ? ਇੱਕ ਗੱਲ ਹੋਰ ਅਕਸਰ ਅਸੀਂ ਕਰਦੇ ਹਾਂ ਜੀ, ਅਸੀਂ ਸੁਣੀਆਂ ਸੁਣਾਈਆਂ ਗੱਲਾਂ ਕਰਦੇ ਹਾਂ। ਸਾਡਾ ਸਾਰਾ ਇਤਿਹਾਸ ਹੀ ਬਾਬਾ ਜੀ ਜਦੋਂ ਲਿਖਿਆ ਗਿਆ ਨਾ, ਸਾਡੇ ਵਾਲੇ ਤਾਂ ਜੰਗਾਂ ਯੁੱਧਾਂ 'ਚ ਬੀਜੀ ਰਹੇ ਆ, ਸ਼ਹਾਦਤਾਂ ਦੇਣ 'ਚ ਹੀ। ਇਤਿਹਾਸ ਤਾਂ ਸਾਡਾ ਬਾਅਦ 'ਚ ਲਿਖਿਆ ਗਿਆ।